ਸਤਿਗੁਰੂ ਮਹਾਰਾਜ ਨੂੰ ਬਾਬਾ ਬਿਧੀ ਚੰਦ ਜੀ ਬੜੇ ਕਮਾਲ ਦਾ ਬਚਨ ਕਹਿ ਰਹੇ ਨੇ। ਇਹ ਗੁਰਮੁਖੋ ਆਪਣੇ ਵੀ ਬੜਾ ਇਹ ਸੁਣਨ ਵਾਲਾ, ਸਮਝਣ ਵਾਲਾ ਹੈ। ਕਈ ਵਾਰੀ ਨਾ ਆਪਣੀ ਗਿਆਨ ਨੂੰ ਚਮਕਾਉਣ ਲਈ ਬੰਦਾ ਕਈ ਵਾਰੀ ਗੁਰੂ ਦੇ ਉਲਟ ਗੱਲ ਕਰ ਦਿੰਦਾ ਹੈ। ਉਹ ਕਹਿੰਦਾ ਜੀ ਗੁਰੂ ਘਰ ਦੀਆਂ ਰੋਟੀਆਂ ਜਿਹੜੀਆਂ ਨੇ ਨਾ, ਹੱਡ ਗਾਲ ਦਿੰਦੀਆਂ ਨੇ। ਐਵੇਂ ਉਹਨੇ ਬਣਾ ਕੇ ਗੱਲ ਬੜੀ ਸੁਣਾਈ ਹੈ, ਗ੍ਰੰਥੀ ਬੰਦਾ ਉਹ। ਜਦੋਂ ਗੱਲ ਸੁਣਾ ਕੇ ਅੱਧ 'ਚ ਗਿਆ ਤੇ ਉਹਨੂੰ ਟੋਕ ਦਿੱਤਾ। ਆਪਾਂ ਕਿਹਾ ਵੀ ਇਹ ਗੱਲ ਨਹੀਂ ਤੂੰ ਕਹਿਣੀ। ਗੁਰੂ ਕਾ ਪ੍ਰਸ਼ਾਦਾ ਛਕ ਕੇ ਤੇ ਬਹੁਤ ਬਹੁਤ ਉੱਚੇ ਬ੍ਰਹਮ ਗਿਆਨੀ ਬਣੇ ਨੇ। ਮੁਆਫ ਕਰਨਾ, ਗੁਰੂ ਅੰਗਦ ਦੇਵ ਜੀ ਨੇ ਵੀ ਗੁਰੂ ਨਾਨਕ ਦੇ ਘਰ ਦਾ ਪ੍ਰਸ਼ਾਦਾ ਛਕਿਆ। ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਨੇ ਜੇ 12 ਸਾਲ ਗਾਗਰ ਢੋਈ ਤੇ ਪ੍ਰਸ਼ਾਦਾ ਲੰਗਰ ਚੋਂ ਹੀ ਛਕਿਆ। ਅੰਨ ਦੇ ਵਿੱਚ ਵੀ ਕੀ ਕਸੂਰ ਹੈ, ਕੀ ਦੋਸ਼ ਹੈ? ਦੋਸ਼ ਤੇ ਤੁਹਾਡੀ ਮੱਤ ਦੇ ਵਿੱਚ ਹੈ। ਕੋਈ ਪੰਜ ਸੱਤ ਪ੍ਰਸ਼ਾਦੇ ਖਾ ਕੇ ਸੌਂ ਜੇ ਨੁੱਕਰ ਦੇ ਵਿੱਚ ਜਾ ਕੇ, ਤੇ ਗੁਰੂ ਸਾਹਿਬ ਉਹਨੂੰ ਕੀ ਕਰਨ? ਪ੍ਰਸ਼ਾਦੇ ਦੋ ਛਕ ਕੇ ਜਿਹੜੇ ਇੱਕ ਵਾਰੀ ਗਾਗਰ ਚੁੱਕਦੇ ਸਿਰ ਤੇ, ਤੇ ਅਗਲੇ ਦਿਨ ਮੁੜਦੇ ਲੈ ਕੇ, ਉਹਨਾਂ ਨੂੰ ਪਤਾ ਹੈ। ਹੁਣ ਨਿਹੰਗ ਸਿੰਘ ਜਦੋਂ ਬਾਲਣ ਲੈਣ ਚੜ੍ਹਦੇ ਨੇ ਤੇ ਜਿਉਂ ਇੱਧਰੋਂ ਉੱਧਰੋਂ ਵੱਢਦਿਆਂ ਟੁੱਕਦਿਆਂ ਸਾਰਾ ਦਿਨ ਲੰਘ ਜਾਂਦਾ। ਉਹਨਾਂ ਨੂੰ ਕੋਈ ਕਵੇ ਕਿ ਐਵੇਂ ਸ਼ਰਦਾਈਆਂ ਪੀ ਜਾਂਦੇ, ਰੋਟੀਆਂ ਪ੍ਰਸ਼ਾਦੇ ਛਕੀ ਜਾਂਦੇ, ਤੇ ਉਹ ਜਿਹੜਾ ਵਿਹਲਾ ਹੈ ਉਹਨੂੰ ਫੜ ਲੈਣਾ ਚਾਹੀਦਾ, ਉੱਥੇ ਬਿਠਾ ਲੈਣਾ ਚਾਹੀਦਾ, ਦੋ ਕੁ ਦਿਨ ਲਵਾਉਣ ਉਹਨਾਂ ਨੂੰ। ਸੋ ਗੁਰਮੁਖ ਪਿਆਰਿਓ, ਗੁਰੂ ਘਰ ਦੇ ਪ੍ਰਸ਼ਾਦੇ ਦਾ ਤੇ ਸਤਿਕਾਰ ਹੀ ਬਹੁਤ ਜ਼ਿਆਦਾ। ਇੱਕ ਟੁੱਕ ਦੇਣ ਦੇ ਨਾ ਦੇਣ ਕਰਕੇ ਨਾ ਭਾਈ ਲੱਖੋ ਨੂੰ ਇੱਕ ਚੱਪਾ ਪ੍ਰਸ਼ਾਦਾ ਮੰਗਿਆ ਸੀ ਉਹਨੇ, ਉਹਨੇ ਦਿੱਤਾ ਨਹੀਂ, ਉਹ 500 ਭੱਠਾ ਹੀ ਉਹਦਾ ਕੱਚਾ ਰਹਿ ਗਿਆ। ਇੰਨਾ ਫਰਕ ਪੈਂਦਾ, ਇੰਨਾ ਸਤਿਕਾਰ ਗੁਰੂ ਕੀ ਰੋਟੀ ਦਾ, ਗੁਰੂ ਕੇ ਲੰਗਰ ਦਾ। ਮੱਥਾ ਟੇਕਿਆ ਕਰੋ ਗੁਰਮੁਖ ਪਿਆਰੋ, ਕਿਤੇ ਲੋਹ ਮਾਤਾ ਦੇ ਨੇੜੇ ਚੱਲ ਜਾਓ ਨਾ, ਜ਼ਮੀਨ ਤੇ ਹੱਥ ਲਾ ਕੇ ਮੱਥਾ ਟੇਕਣਾ ਚਾਹੀਦਾ। ਗੁਰੂ ਕੇ ਲੰਗਰਾਂ ਦੇ ਵਿੱਚੋਂ ਬੜੇ ਬੜੇ ਬ੍ਰਹਮ ਗਿਆਨੀ, ਬੜੇ ਬੜੇ ਯੋਧੇ ਹੋਏ। ਮਿਸਲ ਸ਼ਹੀਦਾਂ ਤਰਨਾ ਦਲ ਦੇ ਪਹਿਲੇ ਜਥੇਦਾਰ ਬਾਬਾ ਦੀਪ ਸਿੰਘ ਇੱਕ ਮੁੱਠ ਛੋਲਿਆਂ ਦੀ ਛਕਦੇ, ਉਹ ਵੀ ਗੁਰੂ ਘਰ ਦੇ ਹੀ। ਤੇ ਗੁਰਮੁਖ ਪਿਆਰੇ, ਇਹੋ ਜਿਹੇ ਬਚਨ ਨਹੀਂ ਕਹਿਣੇ ਚਾਹੀਦੇ ਐਵੇਂ ਆਪਣੇ ਆਪ ਨੂੰ ਹਾਸਾ ਮਖੌਲ ਕਰਨ ਵਾਸਤੇ, ਹਾਸਾ ਪਾਉਣ ਵਾਸਤੇ ਚੌਂ ਬੰਦਿਆਂ 'ਚ ਤੂੰ ਗੁਰੂ ਦੀ ਨਿੰਦਿਆ ਕਰਕੇ ਸੁੱਟ ਦੇ। ਇਹ ਗੁਰਮੁਖ ਪਿਆਰੇ ਸਮਝਣੀ ਚਾਹੀਦੀ ਇਹੋ ਜਿਹੀ ਗੱਲ। ਸੋ ਗੁਰੂ ਘਰ ਦਾ ਕਿਤੇ ਵੀ ਇਦਾਂ ਦਾ ਬਚਨ ਆ ਜਾਏ, ਉਹਨੂੰ ਰੋਕਣਾ ਚਾਹੀਦਾ, ਉੱਥੇ ਉਹਨੂੰ ਸਮਝਾਉਣਾ ਚਾਹੀਦਾ ਕਿ ਇਦਾਂ ਨਹੀਂ ਹੋਇਆ, ਜੇ ਹੋਇਆ ਤਾਂ ਦੱਸ ਫਿਰ ਕਿੱਥੇ ਹੋਇਆ। ਤੇ ਜਿਹੜੇ ਗੁਰਮੁਖ ਪਿਆਰੇ ਨੇ ਉਹ ਤੇ ਕਹਿ ਦਿੰਦੇ ਵੀ ਤੂੰ ਭੱਜ ਕੇ ਵੇਖ ਲੈ ਫਿਰ। ਹੁਣ ਨਿਹੰਗ ਸਿੰਘ ਦੋ ਦੋ ਘੋੜਿਆਂ ਦੇ ਉੱਤੇ ਸਵਾਰੀਆਂ ਕਰਕੇ ਭਜਾਉਂਦੇ ਨੇ ਕਿ ਉਹ ਗੁਰੂ ਘਰੋਂ ਪ੍ਰਸ਼ਾਦਾ ਨਹੀਂ ਛਕਦੇ। ਸੋ ਗੁਰਮੁਖ ਪਿਆਰੇ, ਗੁਰੂ ਘਰ ਦੀ ਹਰੇਕ ਵਸਤੂ ਦਾ ਮਾਣ ਬਹੁਤ ਹੈ। ਸੋ ਬਾਬਾ ਬਿਧੀ ਚੰਦ ਜੀ ਨੇ ਬੜਾ ਪ੍ਰੇਮ ਦਾ ਬਚਨ ਕੀਤਾ ਹੈ, ਬੜੇ ਹੀ ਆਨੰਦ ਦਾ ਬਚਨ ਕੀਤਾ। ਸੁਣੀਏ ਬਚਨ ਕਿਹੜਾ ਹੈ।
ਪ੍ਰੇਮ ਮਾਹਿ ਕਰੇ ਆਵਤ।
ਉਹ ਬਚਨ ਕਿਹੜਾ? ਬਾਬਾ ਬਿਧੀ ਚੰਦ ਜੀ ਕਹਿੰਦੇ, ਸਤਿਗੁਰੂ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ, ਜਿਨ੍ਹਾਂ ਦੇ ਪ੍ਰੇਮ ਦੀ ਖਿੱਚ ਕਰਕੇ ਤੁਸੀਂ ਆਉਂਦੇ ਹੋ। ਸੋ ਦੂਸਰੇ ਗੁਰੂ ਘਰ ਨੌਵੇਂ ਪਾਤਸ਼ਾਹ ਦੇ ਕਥਾ ਚੱਲ ਰਹੀ ਸੀ ਮਾਤਾ ਭਾਗ ਭਰੀ ਦੀ, ਉੱਥੇ ਵੀ ਬੇਨਤੀਆਂ ਇਹੋ ਕੀਤੀਆਂ ਸੀ ਗੁਰਮੁਖ ਪਿਆਰਿਓ। ਆਖਦੇ ਗੁਰੂ ਕਿਉਂ ਆਉਂਦਾ? ਗੁਰੂ ਕੋਲ ਨਾ ਵਸਤਰਾਂ ਦਾ ਘਾਟਾ, ਨਾ ਗੁਰੂ ਕੋਲ ਮਾਇਆ ਦਾ ਘਾਟਾ, ਨਾ ਗੁਰਮੁਖੋ ਗੁਰੂ ਕੋਲ ਪਦਾਰਥਾਂ ਦਾ ਘਾਟਾ, ਨਾ ਮਹਿਲਾਂ ਦਾ ਸੋਹਣਿਆਂ ਸੋਹਣਿਆਂ ਦਾ ਘਾਟਾ, ਸਾਰਾ ਕੁਝ ਗੁਰੂ ਦੇ ਕੋਲ। ਪਰ ਗੁਰੂ ਖਿੱਚੇ ਕਿਉਂ ਆਉਂਦੇ ਹਨ? ਖਿੱਚੇ ਆਉਂਦੇ ਨੇ ਪ੍ਰੇਮ ਦੇ। ਰੱਬ ਵਸ ਭਗਤਾਂ ਨੇ ਕੀਤਾ ਪ੍ਰੇਮ ਦੀਆਂ ਪਾ ਕੇ ਡੋਰੀਆਂ, ਬਾਪੂ ਸਵਰਨ ਸਿੰਘ ਜੀ ਸ਼ਬਦ ਪੜ੍ਹਦੇ ਹੁੰਦੇ। ਸੋ ਗੁਰਮੁਖ ਪਿਆਰੇ ਆਖਦੇ, ਜਿਨ ਕੇ ਪ੍ਰੇਮ ਕਰੇ ਖਿੱਚ ਆਵਤ, ਗੁਰੂ ਸਾਹਿਬ ਜੀ ਜਿਨ੍ਹਾਂ ਦੇ ਪ੍ਰੇਮ ਦੀ ਖਿੱਚ ਦੇ ਮਾਰੇ ਤੁਸੀਂ ਚੱਲ ਕੇ ਆ ਜਾਂਦੇ ਉਹਦੇ ਘਰ।